ਪਟਿਆਲਾ ਦੇ ਸ਼ੇਰਾਵਾਲੀ ਗੇਟ ਦੇ ਕੋਲ ਬੈਂਕਿੰਗ ਕਰਮਚਾਰੀਆਂ ਤੇ ਅਫਸਰਾਂ ਦੇ ਦੁਆਰਾ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੈਂਕਿੰਗ ਮੁਲਾਜ਼ਮਾਂ ਨੇ ਕਿਹਾ ਕਿ ਅੱਜ ਪੂਰੇ ਭਾਰਤ ਦੇ ਵਿੱਚ ਤਕਰੀਬਨ 8 ਲੱਖ ਬੈਂਕ ਕਾਮੇ ਹੜਤਾਲ ਦੇ ਉੱਪਰ ਨੇ। ਉਹਨਾਂ ਕਿਹਾ ਕਿ ਪਿਛਲੇ ਸਮਿਆਂ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਗੱਲ ਹੋਈ ਸੀ, ਗੱਲ ਦੇ ਉੱਪਰ ਇਹ ਸਹਿਮਤੀ ਬਣਾਈ ਗਈ ਸੀ ਕਿ ਬੈਂਕਾਂ ਦੇ ਵਿੱਚ ਵੀ ਹਫ਼ਤੇ ਦੇ ਵਿੱਚ 5 ਦਿਨਾਂ ਵਰਕਿੰਗ ਡੇ ਦਾ ਸਿਧਾਂਤ ਲਾਗੂ ਕੀਤਾ ਜਾਵੇਗਾ, ਪਰ ਅਜੇ ਤੱਕ ਇਹ ਲਾਗੂ ਨਹੀਂ ਹੋਇਆ ਤੇ ਇਸ ਦੇ ਵਿਰੋਧ ਦੇ ਵਜੋਂ ਪੂਰੇ ਦੇਸ਼ ਭਰ ਦੇ ਵਿੱਚ 8 ਲੱਖ ਬੈਂਕ ਕਰਮਚਾਰੀ ਹੜਤਾਲ ਦੇ ਉੱਪਰ ਹਨ, ਜਿਸ ਦੇ ਨਾਲ ਪੂਰੇ ਦੇਸ਼ ਦਾ ਬੈਂਕਿੰਗ ਕੋਲੈਪਸ ਹੋਇਆ। ਉਹਨਾਂ ਕਿਹਾ ਕਿ ਇਸ ਮੰਗ ਨੂੰ ਲੈ ਕੇ ਜੇਕਰ ਸਰਕਾਰ ਦੇ ਦੁਆਰਾ ਜਲਦ ਕੋਈ ਨੋਟੀਫਿਕੇਸ਼ਨ ਨਾ ਦਿੱਤਾ ਗਿਆ ਤਾਂ ਇਹ ਹੜਤਾਲ ਅਗਲੇ ਦਿਨਾਂ ਦੇ ਵਿੱਚ ਹੋਰ ਵੱਧ ਤੋਂ ਵੱਧ ਹੋ ਸਕਦੀ ਹੈ।
President, Punjab Bank Employees Federation, All India Bank Employees Association ਤੋਂ। ਅੱਜ ਦੀ ਜਿਹੜੀ ਸਾਡੀ ਇਹ ਕਾਮਯਾਬ ਹੜਤਾਲ, ਜਿਹਦੇ ਵਿੱਚ ਬੈਂਕਿੰਗ ਇੰਡਸਟਰੀ ਦੀਆਂ ਤਮਾਮ ਯੂਨੀਅਨਸ ਜਿਹੜੀਆਂ United Forum of Bank Unions ਦੇ ਝੰਡੇ ਹੇਠ 8 ਲੱਖ ਦੇ ਕਰੀਬ ਜਿਹੜਾ EMPLOYEES ਤੇ ਵਰਕਮੈਨ, ਆਫੀਸਰਸ ਤੇ ਵਰਕਮੈਨ ਜਿਹੜਾ ਇਕੱਠੇ ਹੋ ਕੇ ਸਟ੍ਰਾਈਕ ਤੇ ਗਿਆ। ਅੱਜ ਦੀ ਜਿਹੜੀ ਸਾਡੀ ਹੜਤਾਲ ਹੈ, ਉਸ ਦੇ ਵਿੱਚ ਸਾਡੀ ਜਿਹੜੀ ਮੁੱਖ ਮੰਗ ਹੈ, ਕਿਉਂਕਿ ਅਸੀਂ 40 ਦਿਨ ਹਰ ਰੋਜ਼ ਜਿਹੜੀ ਡਿਊਟੀ ਆਵਰਸ ਜਿਹੜੇ ਹੈਗੇ ਆਪਣੇ ਵਧਾ ਕੇ ਬੈਂਕ ਦੇ ਨਾਲ ਨੈਗੋਸ਼ੀਏਟ ਕਰਕੇ ਇਹ ਐਗਰੀਮੈਂਟ ਕੀਤਾ ਸੀਗਾ ਕਿ ਸਾਨੂੰ 5 ਡੇ ਬੈਂਕਿੰਗ ਦਿੱਤੀ ਜਾਏਗੀ। 2022 ਤੋਂ ਇਹ ਸਾਡੀ ਜਿਹੜੀ ਗੱਲਬਾਤ ਸੈਵਰਲ ਜਿਹੜੇ ਸਾਡੇ ਨੈਗੋਸ਼ੀਏਸ਼ਨਸ ਦੇ ਦੌਰ ਤੋਂ ਬਾਅਦ, ਗਵਰਨਮੈਂਟ ਦੀਆਂ ਮਨਜ਼ੂਰੀਆਂ ਤੋਂ ਬਾਅਦ ਜਿਹੜਾ ਹੈਗਾ ਇਹ ਸਾਡੇ ਨਾਲ ਪ੍ਰੋਮਿਸ ਕੀਤਾ ਗਿਆ ਸੀਗਾ। ਲੇਕਿਨ ਅੱਜ ਇੰਡੀਅਨ ਬੈਂਕਸ ਐਸੋਸੀਏਸ਼ਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਗਵਰਨਮੈਂਟ ਵੱਲੋਂ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ, ਜਿਸ ਕਰਕੇ 5 ਡੇ ਬੈਂਕਿੰਗ ਇੰਪਲੀਮੈਂਟ ਨਹੀਂ ਕੀਤੀ ਜਾ ਰਹੀ। ਇੱਕ ਪਾਸੇ ਸਾਡੀ ਡਿਮਾਂਡ ਨੂੰ ਜਿਹੜਾ ਜੈਨੂਇਨ ਦੱਸਿਆ ਜਾ ਰਿਹਾ ਔਰ ਦੂਜੇ ਪਾਸੇ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ।
ਇਸੇ ਲਈ ਪ੍ਰੋਟੈਸਟ।
ਔਰ ਅੱਜ ਇਸੇ ਲਈ ਪ੍ਰੋਟੈਸਟ ਕੀਤਾ ਗਿਆ ਹੈ, ਲੇਕਿਨ ਇਹ ਸਾਡੀ ਇੱਕ ਦਿਨ ਦੀ ਹੜਤਾਲ ਨਹੀਂ, ਆਉਣ ਵਾਲੇ ਦਿਨਾਂ ਦੇ ਅੰਦਰ ਅਸੀਂ ਸਟ੍ਰਾਈਕ ਐਂਡ ਸਟ੍ਰਾਈਕ ਐਕਸ਼ਨਸ ਕਰਨ ਦੇ ਲਈ ਮਜਬੂਰ ਹੋਵਾਂਗੇ।
ਸਰ, ਨਾਮ ਕੀ ਹੈ ਜੀ?
ਮੈਂ ਰਾਜੀਵ ਸਰੰਦੀ, Secretary, All India Bank Officer Confederation, Punjab State, ਔਰ ਪ੍ਰਧਾਨ ਹਾਂ ਮੈਂ SBI Officer Association Chandigarh Circle ਦਾ। ਅੱਜ ਸਾਡੀ ਜਿਹੜੀ ਇਹ ਹੜਤਾਲ ਹੈ, ਇਹ ਅਸੀਂ 21 ਮਹੀਨਿਆਂ ਤੋਂ ਵੇਟ ਕਰ ਰਹੇ ਹਾਂ, ਜਿਹੜਾ ਸਾਡਾ ਐਗਰੀਮੈਂਟ ਹੋਇਆ ਸੀ ਕਿ ਬੈਂਕਿੰਗ ਇੰਡਸਟਰੀ ਦੇ ਵਿੱਚ 5 ਡੇ ਵਰਕ ਵੀਕ ਲਾਗੂ ਕੀਤਾ ਜਾਵੇਗਾ।
ਪਰ ਸਰਕਾਰ ਕੋਈ ਠੋਸ ਜਿਹੜਾ ਹੈ ਇਹਦੇ ਵਿੱਚ ਸਾਨੂੰ ਜਵਾਬ ਨਹੀਂ ਦੇ ਰਹੀ ਸੀ। ਤਾਂ ਇੱਕ ਲੰਬਾ ਐਜੀਟੇਸ਼ਨ ਪ੍ਰੋਗਰਾਮ ਤੋਂ ਬਾਅਦ ਅੱਜ ਇਹ ਦੇਸ਼ ਭਰ ਦੇ 8 ਲੱਖ ਬੈਂਕ ਆਫੀਸਰ ਔਰ EMPLOYEE ਜਿਹੜੇ ਆ, ਉਹ ਸਟ੍ਰਾਈਕ ਤੇ ਹੈ। ਸਾਡੀ ਤੁਹਾਡੇ ਮੀਡੀਆ ਦੇ ਥਰੂ ਵੀ ਇਹ ਅਸੀਂ ਸਰਕਾਰ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਅੱਜ ਦੇਸ਼ ਦੇ ਵਿੱਚ 99% ਟ੍ਰਾਂਜੈਕਸ਼ਨਾਂ ਜਿਹੜੀਆਂ ਡਿਜੀਟਲ ਹੋ ਚੁੱਕੀਆਂ ਔਰ ਜੇ 5 ਡੇ ਵਰਕ ਵੀਕ ਬੈਂਕਿੰਗ ਇੰਡਸਟਰੀ ਦੇ ਵਿੱਚ ਲਾਗੂ ਕੀਤਾ ਜਾਏਗਾ ਤਾਂ ਸਰਕਾਰ ਦੀ ਡਿਜੀਟਲ ਦੀ ਮੁਹਿੰਮ ਨੂੰ ਬਲ ਮਿਲੇਗਾ ਔਰ ਕਿਸੇ ਵੀ ਕਸਟਮਰ ਨੂੰ ਇਹਦੇ ਵਿੱਚ ਕੋਈ ਇਫੈਕਟ ਹੋਣ ਵਾਲਾ ਨਹੀਂ ਹੈ। ਅੱਜ ਤੁਸੀਂ ਦੇਖਿਆ ਹੋਵੇਗਾ, ਚਾਹੇ ਸ਼ਨੀਵਾਰ ਹੋਵੇ, ਚਾਹੇ ਐਤਵਾਰ ਹੋਵੇ, ਕੋਈ ਵੀ ਕਸਟਮਰ ਰਾਤ ਨੂੰ ਵੀ UPI transaction ਕਰ ਸਕਦਾ ਹੈ, ਰਾਤ ਨੂੰ ਵੀ ATM card ਜਿਹੜਾ ਆਪਰੇਟ ਕਰ ਸਕਦਾ ਹੈ, ਇੰਟਰਨੈਟ ਬੈਂਕਿੰਗ ਦੇ ਥਰੂ ਟ੍ਰਾਂਜੈਕਸ਼ਨ ਕਰ ਸਕਦਾ ਹੈ, ਪੈਸੇ ਭੇਜ ਸਕਦਾ ਹੈ, ਫੰਡ ਟ੍ਰਾਂਸਫਰ ਕਰ ਸਕਦਾ ਹੈ। ਤਾਂ ਬੈਂਕਿੰਗ ਜਿਹੜੀ ਹੈ ਉਹ 24/7 ਅੱਜ ਦੇਸ਼ ਦੇ ਗਾਹਕਾਂ ਨੂੰ, ਸਾਡੇ ਕਸਟਮਰਸ ਨੂੰ ਉਪਲਬਧ ਹੈ। ਤਾਂ ਸਾਡੀ ਜਿਹੜੀ ਹੈ ਬਿਲਕੁਲ ਜਾਇਜ਼ ਮੰਗ ਹੈ ਕਿ ਬੈਂਕਿੰਗ ਇੰਡਸਟਰੀ ਦੇ ਵਿੱਚ 5 ਡੇ ਵਰਕ ਵੀਕ ਲਾਗੂ ਕੀਤਾ ਜਾਵੇ ਤਾਂ ਕਿ ਸਾਡੇ ਜਿਹੜੇ ਆਫੀਸਰ ਔਰ EMPLOYEE ਸਾਥੀ ਹੈ, ਉਹ 2 ਦਿਨ ਆਪਣੇ ਪਰਿਵਾਰ ਨਾਲ ਬਿਤਾ ਕੇ ਵਰਕ ਲਾਈਫ ਬੈਲੈਂਸ ਨੂੰ ਮੇਨਟੇਨ ਕਰਦੇ ਹੋਏ ਇਸ ਦੇਸ਼ ਦੀ ਜਨਤਾ ਦੀ ਸੇਵਾ ਕਰ ਸਕਣ।